Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਬੱਡੋਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦੁਆਬਾ ਫੁੱਟਬਾਲ ਵੈਲਫੇਅਰ ਕਲੱਬ ਰਜਿਸਟਰਡ ਬੱਡੋਂ ਵੱਲੋਂ ਹਰ ਸਾਲ ਦੀ ਤਰ੍ਹਾਂ ਸਮਰ ਲੀਗ ਫੁੱਟਬਾਲ ਟੂਰਨਾਮੈਂਟ ਦੀ ਆਰੰਭਤਾ ਹੋਈ। ਇਸ ਟੂਰਨਾਮੈਂਟ ਦੀ ਆਰੰਭਤਾ ਉੱਘੇ ਸਮਾਜ ਸੇਵਕ ਸਰਦਾਰ ਹਰੀ ਸਿੰਘ ਜਸਵਾਲ ਭਾਮ ਵਾਲਿਆਂ ਵੱਲੋਂ ਖਿਡਾਰੀਆਂ ਨਾਲ ਜਾਣ ਪਛਾਣ ਕਰਕੇ ਕੀਤੀ ਗਈ। ਇਸ ਮੌਕੇ ਪ੍ਰਧਾਨ ਕ੍ਰਿਸ਼ਨ ਚੰਦ ਭਨੋਟ, ਹਰਦੀਪ ਸਿੰਘ ਖਾਲਸਾ, ਮਾਸਟਰ ਹਰਭਜਨ ਸਿੰਘ ਅਜਨੋਹਾ, ਸਰਦਾਰ ਹਰੀ ਸਿੰਘ ਜਸਵਾਲ ਭਾਮ, ਹਰਦੀਪ ਸਿੰਘ, ਸਤਿੰਦਰ ਸਿੰਘ, ਅਸ਼ੋਕ ਕੁਮਾਰ ਜੀ, ਸੋਢੀ ਜੀ, ਗੁਰਦੀਪ ਸਿੰਘ, ਸੋਹਣ ਲਾਲ ਜੀ ਮਾਟਾ ਅਤੇ ਹੋਰ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਇਸ ਸਮਰ ਲੀਗ ਫੁੱਟਬਾਲ ਟੂਰਨਾਮੈਂਟ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਮਾਸਟਰ ਹਰਭਜਨ ਸਿੰਘ ਜੀ ਅਜਨੋਹਾ ਵਾਲਿਆਂ ਪਾਸੋਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ। ਸੋ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਧੰਨਵਾਦ।
ਜੋ ਮੈਚ ਸ਼ੁਰੂ ਕੀਤੇ ਗਏ, ਇਹ ਕਿਸ ਸੰਬੰਧੀ ਕੀਤੇ ਗਏ ਤੇ ਕਿੱਦਣ ਨੂੰ ਸਮਾਪਤ ਹੋਣਗੇ?
ਅੱਜ ਦੁਆਬਾ ਫੁੱਟਬਾਲ ਵੈਲਫੇਅਰ ਕਲੱਬ ਰਜਿਸਟਰਡ ਬੱਡੋਂ ਵੱਲੋਂ ਜਿਹੜੀ ਹਰ ਸਾਲ ਸਮਰ ਲੀਗ ਟੂਰਨਾਮੈਂਟ ਕਰਾਈਦਾ ਸੀ, ਜਿਹੜਾ ਕਿ ਪਹਿਲੀ ਜੂਨ ਤੋਂ ਸ਼ੁਰੂ ਹੁੰਦਾ ਤੇ ਇਹ ਤਕਰੀਬਨ ਸੋਲਾਂ ਟੀਮਾਂ ਇਹਦੇ ਵਿੱਚ ਖੇਡਦੀਆਂ ਲੀਗ ਵਿੱਚ, ਤੇ ਉਸ ਤੋਂ ਪਹਿਲਾਂ ਕੁਆਲੀਫਾਈਂਗ ਰਾਊਂਡ ਜਿਹੜਾ ਆ ਉਹ ਕਰਵਾਇਆ ਜਾਂਦਾ ਤੇ ਅੱਜ ਚੌਵੀ ਤਰੀਕ ਨੂੰ ਕੁਆਲੀਫਾਈਂਗ ਰਾਊਂਡ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ। ਸਰਦਾਰ ਹਰੀ ਸਿੰਘ ਜਸਵਾਲ, ਸਾਡੇ ਕਲੱਬ ਦੇ ਪ੍ਰਧਾਨ ਕਿਸ਼ਨ ਚੰਦ ਜੀ ਭਨੋਟ ਤੇ ਸਾਡੇ ਸਤਵਿੰਦਰ ਸਿੰਘ, ਪ੍ਰਿੰਸੀਪਲ ਅਸ਼ੋਕ ਕੁਮਾਰ ਜੀ, ਸਰਜੀਤ ਸਿੰਘ ਜੀ ਆਈਟੀਬੀਪੀ, ਇਹ ਬਹੁਤ ਸਾਰੇ ਸਾਡੇ ਪੁਰਾਣੇ ਖਿਡਾਰੀ ਤੇ ਇਸ ਮੈਨੇਜਮੈਂਟ ਕਮੇਟੀ ਦੇ, ਆਰਗੇਨਾਈਜ਼ ਕਮੇਟੀ ਦੇ ਪ੍ਰਬੰਧਕ ਜਿਹੜੇ ਇੱਥੇ ਅੱਜ ਹਾਜ਼ਰ ਹੈ। ਤੇ ਪਹਿਲਾ ਮੈਚ ਜਿਹੜਾ ਆ ਉਹ ਸਾਨੀ ਵਰਸਸ ਹਰਿਆਲਾ ਖੁਰਦ, ਇਸ ਮੈਚ ਦਾ ਫੈਸਲਾ ਜਿਹੜਾ ਆ ਉਹ ਦਸਵੀਂ ਪੈਨਲਟੀ ਤੇ ਜਾ ਕੇ ਹੋਇਆ। ਦੂਸਰਾ ਮੈਚ ਜਿਹੜਾ ਸੀ ਉਹ ਮੁੰਡਾ ਵਰਸਸ ਸਾਨੀ ਅ, ਡੁਮੇਲੀ ਚੱਲ ਰਿਹਾ ਸੀ। ਦੂਜੇ ਹਾਫ ਦਾ ਥੋੜ੍ਹਾ ਜਿਹਾ ਟਾਈਮ ਰਹਿੰਦਾ ਸੀ ਜਦੋਂ ਕਿ ਮੈਚ ਜਿਹੜਾ ਆ ਬਹੁਤ ਹਨੇਰੀ ਆਉਣ ਕਰਕੇ ਪੋਸਟਪੋਨ ਕੀਤਾ ਗਿਆ ਤੇ ਕੱਲ ਨੂੰ ਫਿਰ ਜਿਹੜਾ ਪਹਿਲਾ ਮੈਚ ਆ ਫਬਿਆਣਾ ਵਰਸਸ ਸੈਦਪੁਰ ਪਹਿਲਾ ਮੈਚ ਹੋਵੇਗਾ ਤੇ ਦੂਸਰਾ ਮੈਚ ਡਾਂਡੀਆਂ ਵਰਸਸ ਜਨੋਹਾ ਹੋਏਗਾ। ਇਹ ਰੋਜ਼ ਦੋ ਦੋ ਮੈਚ ਜਿਹੜੇ ਆ ਕੁਆਲੀਫਾਇੰਗ ਰਾਊਂਡ ਦੇ ਹੁੰਦੇ ਆ। ਤੇ ਪਰਸੋਂ ਤੋਂ ਪੱਚੀ, ਅੱਜ ਕੱਲ੍ਹ ਨੂੰ, ਅੱਜ ਚੌਵੀ ਆ, ਕੱਲ੍ਹ ਨੂੰ ਪੱਚੀ ਆ, ਪਰਸੋਂ ਛੱਬੀ ਤਰੀਕ ਨੂੰ ਇਹ ਜਿਹੜੀ ਲੀਗ ਦੇ ਕੁਆਲੀਫਾਇੰਗ ਰਾਊਂਡ ਦੇ ਮੈਚ ਆ ਪੰਜ ਛੇ ਦੀ ਗਰਾਊਂਡ ਵਿੱਚ ਚਲੇ ਜਾਣਗੇ ਤੇ ਦੋਵੇਂ ਦਿਨ ਤਿੰਨ ਤਿੰਨ ਮੈਚ ਹੋਣਗੇ। ਜਿਹੜਾ ਮੈਚ ਇਹ ਪੋਸਟਪੋਨ ਹੋਇਆ ਅੱਜ ਹੁਣ ਆ ਡੁਮੇਲੀ ਵਰਸਸ ਡਮੰਡਾ, ਇਹ ਮੈਚ ਜਿਹੜਾ ਆ ਪਹਿਲਾਂ ਤਿੰਨ ਵਜੇ ਪੰਜ ਛੇ ਦੀ ਗਰਾਊਂਡ ਵਿੱਚ ਹੋਏਗਾ। ਉਸ ਤੋਂ ਬਾਅਦ ਜਿਹੜੇ ਅਗਲੇ ਮੈਚ ਆ, ਜਿੱਦਾਂ ਸ਼ਡਿਊਲ ਬਣਿਆ ਉਹਦੇ ਮੁਤਾਬਕ ਹੋਣਗੇ। ਇਵੇਂ ਸਤਾਈ ਤਰੀਕ ਤੱਕ ਜਿਹੜਾ ਸਾਡਾ ਹੈਗਾ ਇਹ ਕੁਆਲੀਫਾਇੰਗ ਰਾਊਂਡ ਜਿਹੜਾ ਖਤਮ ਹੋਏਗਾ ਤੇ ਪਹਿਲੀ ਜੂਨ ਤੋਂ ਲਗਾਤਾਰ ਇਹ ਜਿਹੜੀ ਲੀਗ ਹੈ ਇਹ ਚੱਲ ਪਵੇਗੀ ਵੱਖ-ਵੱਖ ਪਿੰਡਾਂ ਵਿੱਚ। ਤੇ ਇਹ ਲੀਗ ਦਾ ਜਿਹੜਾ ਪੱਚੀਵਾਂ ਸਾਲ ਆ, ਦੋ ਹਜ਼ਾਰ ਸਨ ਦੋ ਹਜ਼ਾਰ ਤੋਂ ਇਹ ਲੀਗ ਸ਼ੁਰੂ ਹੋਈ ਸੀ ਗਰਮੀਆਂ ਦੇ ਸੀਜ਼ਨ ਵਿੱਚ। ਉਸ ਵੇਲੇ ਅਹ, ਖਿਡਾਰੀ ਜਿਹੜੇ ਸੀ ਉਹਨਾਂ ਕੋਲ ਵਿਹਲਾ ਸਮਾਂ ਹੁੰਦਾ ਸੀ, ਆਪਣੇ ਸਕੂਲਾਂ ਕਾਲਜਾਂ ਵਿੱਚ ਛੁੱਟੀਆਂ ਹੁੰਦੀਆਂ ਸੀ ਤੇ ਖਿਡਾਰੀਆਂ ਲਈ ਮੌਕਾ ਸੀ ਕਿ ਇਹਨਾਂ ਦਿਨਾਂ ਵਿੱਚ ਆਪਣੀ ਤਿਆਰੀ ਕਰ ਰਹੇ, ਔਰ ਹਰ ਸਾਲ ਖਿਡਾਰੀ ਜਿਹੜੇ ਆ ਆਪਣੇ ਪਿੰਡਾਂ ਦੇ ਇਸ ਲੀਗ ਦੀ ਤਿਆਰੀ ਕਰਦੇ ਸੀ, ਲਗਾਤਾਰ ਮਿਹਨਤ ਕਰਕੇ ਫਿਰ ਇਹ ਲੀਗ ਖੇਡਦੇ ਸੀ। ਤੇ ਇਸ ਟੂਰਨਾਮੈਂਟ ਨੂੰ ਜਿੱਤਣ ਲਈ ਬਹੁਤ ਸਾਰੇ ਕਲੱਬਾਂ ਜਿਹੜੀਆਂ ਆਪਣਾ ਆਪਣਾ ਯੋਗਦਾਨ ਪਾਉਣੀਆਂ, ਜ਼ੋਰ ਲਾਉਣੀਆਂ। ਤੇ ਸਾਡੀ ਜਿਹੜੀ ਮੈਨੇਜਮੈਂਟ ਕਮੇਟੀ ਆ, ਜਿਹਦੇ ਪ੍ਰਧਾਨ ਕੀ ਸਿੰਘ ਜੀ ਭਨੌਟ, ਲਗਾਤਾਰ ਇਹ ਟੂਰਨਾਮੈਂਟ ਜਿਹੜਾ ਕਰਾ ਰਹੇ ਆ, ਸਾਡੀ ਅਗਵਾਈ ਕਰ ਰਹੇ ਆ। ਮੈਂ ਆਪਣੇ ਵੱਲੋਂ ਔਰ ਆਪਣੀ ਸਾਰੀ ਟੀਮ ਵੱਲੋਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਸੱਚੇ ਪਾਤਸ਼ਾਹ ਭਨੋਟ ਸਾਹਿਬ ਦੀ ਲੰਬੀ ਉਮਰ ਹੋਵੇ ਤੇ ਇਸ ਤਰ੍ਹਾਂ ਹੀ ਇਹ ਲੀਗ ਜਿਹੜੀ ਹੈ ਚਾਲੂ ਰਹੇ। ਤੇ ਹੁਣ ਵੀ ਅੱਜ ਸਾਡੇ ਦਰਮਿਆਨ ਸਰਦਾਰ ਹਰੀ ਸਿੰਘ ਜੀ ਜਸਵਾਲ, ਜਿਹੜੇ ਕਿ ਬਹੁਤ ਦਾਨੀ ਸੱਜਣ ਨੇ ਸਾਡੇ ਇਲਾਕੇ ਦੇ, ਅੱਜ ਇਹ ਲੀਗ ਦਾ ਆਰੰਭ ਤਾਂ ਜਿਹੜੀ ਆ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਸ਼ੁਰੂ ਕਰਾਈ ਆ। ਸੋ ਬਹੁਤ ਬਹੁਤ ਧੰਨਵਾਦ। ਮੈਂ ਸਰਬ ਧਰਮ ਜਿਹੜੀ ਆਪਣੀ ਟੀਮ ਆ ਉਹਨਾਂ ਦਾ ਵੀ, ਖਾਸ ਤੌਰ ਤੇ ਮਾਸਟਰ ਮੋਹਨ ਸਿੰਘ ਡਾਂਡੀਆਂ ਦਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਦੇ ਵਿੱਚ ਸਾਡੇ ਤੇ ਆਉਣ ਦਾ ਹੈ। ਇਸ ਟੂਰਨਾਮੈਂਟ ਦੇ ਆਰਗੇਨਾਈਜ਼ਿੰਗ ਸੈਕਟਰੀ ਜਿਹੜੇ ਆ ਹਰਜੀਤ ਸਿੰਘ ਜੀ ਖਾਲਸਾ ਜੀ ਆ ਵੱਡੋਂ ਤੋਂ, ਤੇ ਉਹ ਵੀ ਆਪਣਾ ਪੂਰਾ ਯੋਗਦਾਨ ਪਾ ਕੇ ਇਸ ਲੀਗ ਨੂੰ ਸਫਲ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਮੈਂ ਸਾਰੇ ਆਪਣੇ ਪ੍ਰਬੰਧਕਾਂ ਦਾ, ਖਿਡਾਰੀਆਂ ਦਾ, ਵੱਖ ਵੱਖ ਪਿੰਡਾਂ ਦੀਆਂ ਕਲੱਬਾਂ ਦਾ ਆਪਣੇ ਵੱਲੋਂ ਤੇ ਆਪਣੀ ਮੈਨੇਜਮੈਂਟ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।